ਵਿੱਚੋਂ ਨਿਕਲਿਆ ਡੂੰਗਰ ਨਾਈ, ਡੂੰਗਰ ਨਾਈ ਨੇ ਮੁੰਨਿਆ ਸਿਰ, ਵਿੱਚੋਂ ਨਿਕਲਿਆ ਕਰਮ ਚੋਰ, ਕਰਮ ਚੋਰ ਨੇ ਭੁੰਨੇ ਦਾਣੇ, ਅੱਧੇ ਅੰਨੇ ਅੱਧੇ ਕਾਣੇ। ਕਿਉਂ ਵਧੀਆ ਨਾ?
ਹਾਂ, ਇਧਰੋਂ ਆ ਜਾ ਪੁੱਤ,
ਲੋ ਲੈ,
ਬਹਿ ਜਾ, ਬਹਿ ਜਾ।
ਖਿਚੜੀ ਕਰਨ ਦੀ ਸਲਾਹ ਸੀ ਮੇਰੀ। ਮੈਂ ਦੇਖ ਪਹਿਲਾਂ ਮੇਰੀ ਖਿਚੜੀ ਮੈਂ ਕਿਹਾ ਥੋੜੀ ਜਿਹੀ ਆਈ ਆ, ਹੁਣ ਟਾਈਮ ਜਿਹਾ ਹੈਗਾ ਧਰ ਦਿਆ ਹਨਾ, ਰਿੱਝ ਜੂ,
ਫੇਰ
ਬਣ ਜੂ।
ਹਾਂ
ਬਣ ਜੂਗੀ।
ਬਾਜਰੇ ਦੀ ਹੈ ਨਾ।
ਹੋਰ
ਹਾਂ, ਸੋਹਣੀ ਹੈ ਹਨਾ। ਲੈ ਦੇਖ ਲੈ, ਅੱਗੇ ਨਾ ਭੈਣੇ ਇਹ ਬਣਾਉਂਦੀਆਂ ਹੁੰਦੀਆਂ ਖਿਚੜੀ। ਆਹ ਕੀ ਚੀਜ਼ ਹੈ ਕੁੜੀ ਵਿੱਚ ਦੇਖੀ?
ਹੂੰ ਹੋਰ ਇੱਧਰ ਨੂੰ ਹੋ।
ਮੈਂ ਤਾਂ ਰੋਡ ਕਹਿ ਕੇ ਸਾਰਦੀ ਸੀ।
ਰੋਡ ਨਾ ਨਾ ਕੁਛ ਹੋਰ ਹੋਊਗਾ, ਖੜ ਜਾ ਭਾਈ।
ਨਾ ਖੜ ਜਾਣਾ ਸੀ।
ਲੈ ਦੇਖ
ਹੈ ਬੜੇ ਦੇਖੋ ਬਣ, ਇਹ ਤਾਂ ਨੰਗੀ ਵੀ ਨੀ ਸਰ ਤਾਈਂ ਢੱਕ ਕੇ ਰੱਖੀ ਐ, ਜਾਂ ਪਰ ਦਾਲ ਚ ਨਾ ਗਈ ਹੋਵੇ।
ਨਾ, ਦਾਲ ਚ ਹੈ,
ਦਾਲ ਚ ਆ ਗਈ, ਦਾਲ ਚ ਆ ਗਈ ਉਹ ਦਾਲ ਚ।
ਦਾਲ ਚ ਹੈ।
ਆ ਜਾਂਦੇ।
ਇਹ ਤਾਂ ਫਿਰ ਕੋਈ ਖਾਸ ਗੱਲ ਨਹੀਂ, ਦਾਲ ਚ ਆ ਗਈ ਹੋਊਗੀ, ਦਾਲ ਵਿੱਚ ਹੈ ਰਲਾਤੀ।
ਆ ਮੇਰੀ ਮਾਸੀ ਹੈ, ਸਮਝ ਲਓ ਮੇਰੇ ਘਰ ਵਾਲੇ ਦੀ ਮਾਸੀ।
ਸਮਝ ਗਈ।
ਇਹ ਕਹਿੰਦੀ ਨਾ ਕਿ ਖਿਚੜੀ ਬਾਹਲੀ ਸੋਹਣੀ ਮੈਂ ਕੁੱਟਦੀ ਆ ਬਾਜਰੇ ਦੀ।
ਹੂੰ
ਅੱਗੇ ਤਾਂ ਜਦੋਂ ਇਹ ਖਿਚੜੀ ਬਣਾਉਂਦੇ, ਜਦੋਂ ਧਾਰ ਕੱਢਦੇ, ਸਵੇਰ ਵਾਲੀ ਲੱਸੀ ਪਈ ਹੁੰਦੀ, ਅੱਧ ਰਿੜਕਿਆ ਪਿਆ ਹੁੰਦਾ, ਉਹਦੇ ਵਿੱਚ ਚਾਰ ਕੁ ਧਾਰਾਂ ਮਾਰ ਲੈਂਦੇ, ਦੁੱਧ ਤਿਉੜ ਬਣ
ਹਾਂ, ਉਹ ਤੇ ਬਣ ਜਾਂਦੀ।
ਤਿਆੜ ਬਣ ਜਾਂਦਾ ਸੀ।
ਜਾਂਦਾ, ਬਾਹਲੀ ਸੋਹਣੀ ਬਣਦੀ ਪੁੱਤ, ਤੁਹਾਨੂੰ ਤਾਂ ਪਤਾ ਨਹੀਂ।
ਹੂੰ। ਨਹੀਂ, ਸਾਡੇ ਵੀ ਬਾਣੀਆਂ ਦਾ ਕਮਾਂਡ ਹੈ ਉੱਥੇ, ਉਹ ਤਾਈ ਜਿਹੜੀ ਸਾਹਮਣੇ ਨਹੀਂ ਬੈਠੀ ਹੁੰਦੀ, ਦੇਵਕੀ ਤਾਈ, ਉਹ ਕੁੱਟਦੇ ਹੁੰਦੇ ਨੇ ਬਾਜਰੇ ਦੀ।
ਹਾਂ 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 ਹਾਂ, ਬਾਹਲੀ
ਬਹੁਤ ਵਧੀਆ ਬਣਦੀ ਹੈ, ਮੈਂ ਵੀ ਉੱਥੇ ਲਿਆਉਂਦੀ ਹੁੰਦੀ ਸੀ।
ਨਹੀਂ ਹੁਣ ਦੀਆਂ ਤਾਂ ਕਟਾ ਲੈ, ਉਹਦੀ ਕਹਿਣਗੇ ਸਾਡੀਆਂ ਬਾਹਾਂ
ਨਾ।
ਬਾਹਾਂ ਦੁਖਦੀਆਂ ਨੇ।
ਦੁਖਦੀਆਂ ਨੇ, ਇੱਕ ਮੂਲਾ ਨਹੀਂ ਵੱਜਦਾ।
ਹਾਂ, ਨਾ ਦੇਖ ਤਾਂ ਲੈ ਕੀ ਸੋਹਣਾ।
ਸੱਚੀ ਮੁੱਚੀ ਸੋਟਿਆਂ ਵਰਗੀਆਂ ਬਾਹਾਂ ਹੋ ਜਾਂਦੀਆਂ, ਦੋ ਤਿੰਨ ਦਿਨਾਂ ਚ ਜਾ ਕੇ ਠੀਕ ਹੁੰਦੀਆਂ।
ਨਹੀਂ, ਅਸੀਂ ਉੱਥੇ ਤਿੰਨੇ ਚਾਰੇ ਜਾਣੇ ਇਕੱਠੇ ਹੋ ਜਾਂਦੇ, ਕੁੱਟੀ ਜਾਂਦੇ ਬੈਠੇ।
ਹਾਂ, ਨਾ ਨਾ, ਬਹੁਤ ਵਧੀਆ ਕੁੱਟੀ ਹੋਈ ਹੈ ਮਾਸੀ,
ਬਹੁਤ ਵਧੀਆ ਬਣਦੀ ਹੈ।
ਦੋ ਤਿੰਨ ਦਿਨਾਂ ਦੇ ਵਿੱਚ ਇਹ ਜਾ ਕੇ ਹੋਰ ਕੁੱਟੀ, ਫੇਰ ਇਹਨੂੰ ਸੁੱਕਣੀ ਪਾਈ, ਛਿਲਕੀ ਦੁਬਾਰੇ ਫੇਰ ਛੰਡੀ,
ਬਾਹਲੀ ਸੋਹਣੀ ਹੈ। ਹਾਂ ਪਾਈ, ਹਾਂ
ਮਿਹਨਤ ਵਾਲੀ ਕਰਨੀ ਪੈਂਦੀ ਹੈ।
ਬਾਹਲੀ ਮਿਹਨਤ।
ਬਾਹਲੀ। ਲੈ ਪੁੱਤ ਇਹ ਚ ਪਾ ਦੇ।
ਪਾ ਲਾ ਨੀ ਭੂਆ, ਸਾਰੀ ਵਿਹਲਾ ਕਰ ਦਿੰਨੇ ਆ।
ਹਾਂ ਪਾ ਦੇ ਪੁੱਤ, ਬਣਾ ਲਾਂਗੇ ਹੋਰ ਹੈ।
ਹੂੰ।
ਹਾਂ ਬਾਹਲੀ ਵਧੀਆ ਹੈ ਤਾਂ, ਬਾਹਲੀ ਹੀ ਸੋਹਣੀ।
ਲੈ ਬੇਬੇ ਤੇਰਾ ਢੋਲਾ ਚੱਕ।
ਲੈ ਦੇਖ ਲੈ,
ਕਰਤਾ ਖਾਲੀ।
ਇਹ ਵੀ ਹੁਣੀ ਚੰਗੀ ਲੱਗਦੀ ਹੈ ਖਿਚੜੀ ਵੀ ਸਿਆਲ ਚ ਹੀ,
ਚੱਲ ਕੋਈ ਨੀ, ਬਸ ਇੱਕ ਇੱਕ ਅੱਧੀ ਵਾਰੀ
ਸਿਆਲ ਚ ਗੜਾਣੇ ਵਾਲੀਆਂ ਸੇਵੀਆਂ ਵੀ ਕਿੰਨੀਆਂ ਵਧੀਆ ਲੱਗਦੀਆਂ ਹੁੰਦੀਆਂ ਨੇ ਦੇਸੀ ਘਿਓ ਪਾ ਕੇ।
ਠੰਡ ਚ ਹੀ। ਹਾਂ ਹੈ
ਦੁੱਧ ਵਾਲੇ ਨਾਲੋਂ ਵਧੀਆ ਹੁੰਦੀ ਆ ਉਹ, ਦੁੱਧ ਵਾਲੇ ਨਾਲੋਂ ਵਧੀਆ ਹੁੰਦਾ।
ਆ ਲੱਛੀ ਕਦੇ ਖਾਂਦਾ ਨਹੀਂ ਸੀ, ਆਇਆ ਹੋਇਆ ਸੀ, ਕਿਰਨਾਂ ਨੇ ਬਣਾਈਆਂ ਸੀ, ਬਹੁਤ ਵਧੀਆ ਬਣੀ ਸੀ।
ਦੁੱਧ ਵਾਲੀ ਉਹ ਨਹੀਂ, ਉਹ ਤਾਂ ਪੁੱਤ ਐ ਹੈ ਜਿਵੇਂ ਹੁਣ ਖੰਘ ਜੀ, ਜ਼ੁਕਾਮ ਜਾਂ ਕੁਛ ਦੁਖਦਾ ਸੁਖਦਾ ਹੈ, ਹਾਂ ਉਹਦੇ ਨਾਲ ਵਧੀਆ ਰਹਿੰਦੀਆਂ ਨੇ
ਹਾਂ ਹਾਂ, ਉਦੋਂ ਵਧੀਆ ਰਹਿੰਦੀਆਂ ਨੇ।
ਨਾ ਦੁੱਧ ਵਾਲਿਆਂ ਖਾਧੀ ਨੀ ਕਦੇ ਮੈਂ।
ਤੇਰੀ ਮਾਂ ਨੂੰ ਲਿਆ
ਗੜਾਣੇ ਵਾਲੀਆਂ ਸੇਵੀਆਂ।
ਆ ਜਾ ਵੀ ਲਾ, ਨੂਰ ਵੀ ਆ ਗਿਆ।
ਨੂਰ ਆ ਗਿਆ, ਆਜੋ
ਆ
ਆ ਜਾ।
ਜੀ, ਆਜੋ ਜੀ।
ਜਾ ਪੁੱਤ ਇੱਧਰ,
ਹਾਂ ਆਜਾ ਪੁੱਤ,
ਗਿਆ ਕਿ ਤੂੰ ਤੇਰੀ ਮਾਂ ਨੂੰ ਟਾਈਮ ਹੋਇਆ ਨੀ?
ਸਕੂਲੋਂ ਆ ਗਿਆ ਹੈ।
ਆਜੋ ਜੀ, ਆ ਗਿਆ ਨੀ ਮੇਰਾ ਨੂਰ ਆ ਗਿਆ।
ਠੀਕ ਹੈ, ਮੈਂ ਸਿੰਗਰੇ ਜਵੜ ਪੁੱਤ।
ਆ ਗਿਆ ਸਕੂਲੋਂ?
ਆ ਜਾ, ਬਹਿ ਜਾ ਪੁੱਤ।
ਬਹਿ ਜਾ।
ਲੈ
ਹਾਂ ਤੇ
ਟੈਸਟ ਵਧੀਆ ਕਰਿਆ ਆਇਆ ਸੀ? ਅੱਛਾ,
ਚੱਲ ਗਾਹਾਂ ਤੈਨੂੰ ਇੱਥੇ ਲਾਵਾਂਗੇ
ਮੈਂ ਤਾਂ ਹੁਣ
ਸਤਿ ਸ੍ਰੀ ਅਕਾਲ।
ਪੜਨ।
ਹਾਂ ਹਾਂ ਹਾਂ
ਸਕੂਲ ਬਦਲਾਂਗੇ ਹਨਾ ਪੁੱਤ ਤੇਰਾ।
ਇਹ ਤੈਨੂੰ ਸਤਿ ਸ੍ਰੀ ਅਕਾਲ ਦੀ ਜਾਚ ਆ ਜੂ,
ਭਾਈ ਵੈਲਾ ਚਲਾ ਦਾਂਗੇ ਉਰੇ।
ਹਾਂ ਹਾਂ, ਨਾ ਲਾ ਦਿਓ ਵਧੀਆ।
ਸਤਿ ਸ੍ਰੀ ਅਕਾਲ ਬੁਲਾਉਣ ਲੱਗ ਜੂ। ਹੋਰ।
ਮਾਸੀ ਮੈਂ ਤਾਂ ਹੁਣ ਤੈਨੂੰ ਐ ਕਹਿੰਦੀ ਆ, ਵਧੀਆ ਜਿਹੇ ਦਿਨ ਨਿਕਲ ਰਹੇ ਨੇ ਹਨਾ, ਸੋਹਣੇ ਲੱਗਣਗੇ।
ਹੂੰ। ਹੂੰ। ਦਿਨ ਬਥੇਰੇ ਸੋਹਣੇ ਲੱਗਣਗੇ ਹੁਣ।
ਹਾਂ ਹਜੇ ਵੀ ਮੈਂ ਸਵੇਰੇ ਕਿਹਾ ਨਾ, ਮੈਂ ਕਿਹਾ ਆਥਣ ਨੂੰ ਥੋੜਾ ਜਿਹਾ, ਜਿਵੇਂ ਹੁਣ ਆ ਜਾਂਦੀ ਜੀ ਠੰਡ ਹੈ, ਜਿਵੇਂ ਥੋੜਾ ਜਿਹਾ ਪ੍ਰਸ਼ਾਦ ਬਣਾ ਲਈਏ, ਉਹਦੇ ਵਿੱਚ ਦਾਖਾਂ, ਖਸਖਸ, ਖੋਪਾ, ਸੁੰਡ ਸਾਰੀ ਪਾ ਕੇ, ਫੇਰ ਇਹ ਜਿਹੜੀ ਆਉਂਦੀ ਜਾਂਦੀ ਜੀ ਹਵਾ ਜੀ ਲੱਗਦੀ ਹੈ, ਜਵਾਕ ਠੰਡ ਜੀ ਲੱਗਦੀ ਹੈ ਨਾ, ਇਹਦੇ ਨਾਲ ਸੈੱਟ ਹੋ ਜਾਂਦਾ।
ਹਾਂ, ਨਾ ਉਹ ਵੀ ਵੱਡੇ ਹੋ ਗਏ। ਹਾਂ। ਹੂੰ। ਅੱਛਾ। ਹਾਂ। ਹਾਂ ਹਾਂ। ਹਾਂ। ਲੱਗਦੀ ਹੈ।
ਦਵਾਈ ਲੈਣ ਦੀ ਜਮਾਂ ਲੋੜ ਨਹੀਂ।
ਹੋਰ ਊਂ ਹੁਣ ਨੀ ਕੋਈ ਖਾਂਦਾ ਬਾਈ, ਅੱਗੇ
ਹਾਂ
ਇੱਕ ਜਵਾਕ ਖਾਂਦੇ ਨੀ, ਨਾਲੇ ਹਟਦੇ ਨੀ, ਉੱਤੋਂ ਦੀ ਠੰਡਾ
ਤਾਂ ਹੀ ਕਰਦੇ।
ਹਾਂ,
ਠੰਡਾ ਪਾਣੀ ਅੱਗੇ ਬਾਈ ਖਾਂਦੀ ਦੁਨੀਆ,
ਪਾਣੀ ਪੀ ਜਾਂਦੇ ਆ, ਫਿਰ ਏਦੂ ਵੀ ਬਿਮਾਰ ਹੋ ਜਾਂਦੇ ਆ।
ਨਾ ਨਾ ਨਾ,
ਕਿਹੜੀਆਂ ਦਵਾਈਆਂ ਸੀ? ਹੁਣ ਤਾਂ
ਹੂੰ।
ਹੁਣ
ਕਿਸੇ ਦੇ ਜਾ ਕੇ ਦੇਖ ਲੈ, ਇੰਨੀਆਂ ਇੰਨੀਆਂ ਪਈਆਂ ਥਾਂ ਦੇ ਥਾਂ ਦਵਾਈਆਂ ਦੇ।
ਰਾਤ ਨੂੰ ਖਾ ਕੇ ਪੈ ਜੇ, ਉਦੋਂ ਬਾਹਰ ਨਹੀਂ ਨਿਕਲਣਾ ਹੁੰਦਾ।
ਨਾ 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 ਨਾ, ਅਸੀਂ ਤਾਂ ਭੈਣੇ ਮੈਂ ਤੈਨੂੰ ਸਹੀ ਜਿਹੀ ਗੱਲ ਦੱਸਾਂ, ਮੈਂ ਤਾਂ ਮੇਰੇ ਪੋਤੇ ਪੋਤੀਆਂ ਨੂੰ ਇਹ ਗੱਲ ਕਹੀ ਹੋਈ ਹੈ, ਅਸੀਂ ਤਾਂ ਸਾਰਾ ਸਿਆਲ
ਹੂੰ।
ਹਾਂ।
ਤੁਲਸੀ ਪਾ ਕੇ ਚਾਹ ਬਣਾਵਾਂਗੇ।
ਅੱਛਾ।
ਹਾਂ, ਤੁਲਸੀ, ਦਾਖਾਂ, ਲੌਂਗ, ਇਲਾਇਚੀ ਸਾਰਾ ਕੁਛ ਪਾ ਕੇ ਇਹੋ ਜਿਹਾ ਕੁਛ ਪ੍ਰਸ਼ਾਦ ਚ ਪਾ ਦੇ, ਸਾਹਬ ਲਾ ਲੈ ਜੇ ਖੁਸ਼ਕੀ ਜੀ
ਹੂੰ।
ਵਿੱਚ ਤੁਲਸੀ ਵੀ ਪਾ ਦੇ।
ਖੰਘ ਜੀ, ਹਾਂ ਤੁਲਸੀ ਵੀ ਪਾ ਦੇ, ਨਾ ਰਹਿੰਦਾ ਹੀ ਨਹੀਂ।
ਖੰਘ ਜ਼ੁਕਾਮ ਨਹੀਂ ਹੁੰਦਾ।
ਅਸੀਂ ਤਾਂ ਸਾਰਾ ਸਿਆਲ ਆਦਾ ਤੇ ਤੁਲਸੀ, ਹਾਂ ਅਸੀਂ ਤਾਂ ਪਾਉਣੀ ਹੀ ਪਾਉਣੀ ਹੈ।
ਆਦਾ ਵੀ ਠੀਕ ਆ। ਹਾਂ,
ਸੁੰਡ, ਜਮੈਣ, ਲੌਂਗ, ਇਲਾਇਚੀਆਂ, ਇਹ ਸਾਰਾ ਕੁਛ ਸਾਡੇ ਤਾਂ ਰਗੜ ਕੇ ਰੱਖਿਆ ਪਿਆ।
ਹਾਂ, ਦਾਲਚੀਨੀ, ਹਾਂ ਹਾਂ ਹਾਂ, ਨਾ ਨਾ ਨਾ, ਇਹਦੇ ਨਾਲ ਡਾਕਟਰਾਂ ਦੇ ਤੋਂ ਹੀ ਘਰ ਭਰੀ ਜਾਂਦੇ ਆ।
ਹਾਂ ਹਾਂ ਹਾਂ, ਰੱਖਿਆ ਪਿਆ ਰਗੜ ਕੇ। ਭਰ ਭਰੀ ਜਾਂਦੀ, ਗੱਲ ਸੱਚੀ।
ਹਾਂ, ਹੁਣ ਤਾਂ ਮਾਸੀ ਛੋਟੀ ਮੱਖੀ ਦਾ ਮਖਿਆਲ ਨਹੀਂ ਮਿਲਦਾ।
ਚੱਲ ਕੀ ਹੋ ਰਿਹਾ ਹੈ?
ਮਿਲਦਾ ਨਹੀਂ ਦੇਸੀ ਮਖਿਆਲ, ਨਾ ਨਾ।
ਹਾਂ, ਆ ਸਾਡੇ ਨਾ
ਨਾ ਭੈਣੀ ਬਾਗਾ ਤੋਂ ਮਿਲਦਾ ਹੈਗਾ,
ਹੈ ਬਾਈ।
ਮਖਿਆਲ ਭੇਜਿਆ।
ਭੈਣੀ ਬਾਗਾ ਤੋਂ ਮਿਲਦਾ ਹੈਗਾ।
ਅੱਛਾ।
ਹੂੰ।
ਨਾ ਨਾ ਨਾ,
ਮਖਿਆਲ ਦਾ ਟੈਪੀ ਵੀ ਵਾਧੂ ਐ।
ਮੈਂ ਦੇਖਿਆ ਟੈਪੀ ਵਾਲਾ ਮਖਿਆਲ ਆਇਆ।
ਹਾਂ, ਟੈਪੀ ਵਾਲਾ।
ਦੇਸੀ ਨਹੀਂ ਹੋਣਾ ਬਾਈ, ਦੂਜੀਆਂ ਮੱਕੀਆਂ ਨੇ।
ਨਹੀਂ, ਦੇਸੀ ਵਾਲਾ।
ਮੈਂ ਦੱਸਦੀ ਆ ਪੁੱਤ, ਮੇਰੀ ਗੱਲ ਸੁਣਗਾ।
ਹੂੰ।
ਆ ਸਾਡੇ ਮੈਂ ਗਈ ਲੋਹੜੀ ਤੇ, ਮੈਨੂੰ ਕਹਿੰਦਾ ਮੈਂ ਤੈਨੂੰ ਭਾਈ ਮਖਿਆਲ ਲਿਆ ਕੇ ਦੇਵਾਂ।
ਹੂੰ। ਹੂੰ।
ਇੱਕ ਮੈਨੂੰ ਲਿਆ ਤਾ, ਇੱਕ ਮੇਰੀ ਭਾਣਜੀ ਨੂੰ ਲਿਆ ਤਾ, ਇੱਕ ਆਪਦੇ ਘਰੇ ਦੋਤੇ ਨੂੰ ਦੇ ਗਿਆ।
ਹਾਂ।
ਲੈ ਆਓ ਪਈ ਆ ਖੰਡ ਬਣੀ।
ਹਾਂ।
ਬਹੁਤ ਵਧੀਆ ਮਖਿਆਲ ਆ।
ਨਾ ਨਾ ਨਾ, ਖੰਡ ਬਣੀ ਪਈ ਐ, ਮੈਂ ਦਿਖਾਊਂ ਤੁਹਾਨੂੰ।
ਖੰਡ ਤਾਂ ਉਹ ਫਿਰ ਦੂਜੇ ਦੀ ਬਣਦੀ ਹੈ ਨਾ। ਮੇਰੀ ਗੱਲ ਸੁਣ ਬਸ ਜੀ, ਖੰਡ ਦੀ ਨਿਸ਼ਾਨੀ ਵੀ ਖੰਡ ਬਣ ਜਾਂਦੀ ਹੈ।
ਹੂੰ, ਹਾਂ ਖੰਡ ਬਣਦੀ ਐ।
ਠੀਕ।
ਉਹ ਤਾਂ ਜੰਮ ਜਾਂਦਾ ਥੱਲੇ। ਜੰਮ ਜਾਂਦਾ ਹਾਂ।
ਹਾਂ, ਨਾ ਨਾ ਨਾ, ਜੰਮੀ ਜੰਮਿਆ ਪਿਆ। ਮੈਂ ਕਿਹਾ ਮੈਨੂੰ ਉਹ ਕਹਿੰਦੇ
ਹੂੰ।
ਨਹੀਂ ਬਾਈ, ਪਾ ਕੇ ਚਾਰ ਕੁ ਮਖਿਆਲ ਦੀਆਂ ਮੱਕੀਆਂ
ਵੀ ਨਾ ਨਾ,
ਰਾਬੜ ਦੇ ਭਾਂਡੇ 'ਚ ਜਾਂਦਾ, ਕੰਚ ਨਹੀਂ ਜਾਂਦਾ ਇਹ।
ਦੇਸੀ। ਅੱਛਾ।
ਕੰਚ ਦੇ ਭਾਂਡੇ 'ਚ ਰੱਖੇ ਮਖਿਆਲ ਪਾ ਕੇ।
ਪਾ ਕੇ ਦੇਖ ਲਿਓ, ਜਿਹੜਾ ਭੈਣੀ ਬਾਗਾ ਵਾਲਾ ਗਾ, ਕੰਚ ਦੇ ਭਾਂਡੇ ਜਮੀ ਨਹੀਂ ਜਾਂਦਾ ਉਹ।
ਹਾਂ।
ਮੇਰੇ ਉਹ ਕੱਚ ਦੀ ਸੀਸੀ ਐ।
ਕੀ ਰੇਟ ਦਿੰਦੇ ਨੇ?
ਉਹ ਹੁਣ ਲਾ ਦੋ ਸੌ ਰੁਪਏ ਕਿਲੋ ਆ।
ਅੱਛਾ।
ਆ ਮੈਂ ਦਿਖਾਵਾਂ ਤੈਨੂੰ,
ਹਾਂ।
ਹੂੰ।
ਅੱਜ ਆਪਣੇ ਘਰੇ ਚੱਲੀ, ਮੈਂ ਤੈਨੂੰ ਦਿਖਾਊਂ, ਉਹੀ ਡੱਬੀ ਐ।
ਅੱਛਾ।
ਆਪਣੇ ਤਾਂ ਕਿੰਨਾ ਚਿਰ ਕੱਟ ਗਿਆ ਸੀ ਉਹ ਮਖਿਆਲ ਜਾ,
ਫਿਰ ਆਏ ਕਰੀ
ਹਾਂ, ਕਿੰਨਾ ਟਾਈਮ ਕੱਟ ਗਿਆ
ਪੂਰਾ ਵਧੀਆ ਪਿਆ ਸੀ।
ਚਾਚੀ,
ਸੀਗਾ ਉਹ।
ਹਾਂ।
ਜੇ ਕਦੇ ਲਿਆ ਮੈਂ ਦੇਸੀ ਮਖਿਆਲ, ਸਾਨੂੰ ਲਿਆ ਦੀ, ਅੱਧੀ ਕਿੱਲੋ ਲਿਆ ਦੀ।
ਮੈਂ ਕੱਲ ਨੂੰ ਪੁੱਛੂਗੀ ਪਿਆ।
ਚੱਕ ਉਹੀ ਗੱਲ।
ਸਦਾ ਸੇਠ ਮੰਜੀ ਉੱਤੇ ਸੇਠ ਹੇਠ।
ਹਾਂ।
ਸਦਾ ਸੇਠ ਮੰਜੀ ਉੱਤੇ ਅਹ ਸਦਾ ਹੇਠ। ਅਸੀਂ ਆਏ ਲੱਗ ਜਾਂਦੇ ਉਹਨੂੰ ਦੇਖ ਕੇ, ਸਾਡੇ ਮਗਰ ਪੈ ਜਾਂਦੇ ਬੱਟੇ ਲੈ ਕੇ, ਛੋਟੇ ਛੋਟੀਆਂ ਹੁੰਦੀਆਂ।
ਹਾਂ।
ਹੁਣ ਤਾਂ ਭੈਣੇ ਅੱਗੇ ਇੱਕ ਦਾ ਡੰਡਾ, ਪਟੱਕ ਦਾ ਡੰਡਾ, ਸਲੀਣ ਦੀ ਡੋਰ, ਆ ਜਾਓ ਸਹੇਲੀਓ ਖੇਡੀਏ, ਇਕੱਠੀਆਂ ਕਰ ਲੈਂਦੇ। ਹੁਣ ਕਰ ਲੈ, ਹੁਣ ਤਾਂ ਬਾਈ ਦੋ ਕੁੜੀਆਂ ਜਿੱਥੇ ਹੋ ਗਈਆਂ, ਉਹ ਵੀ ਧੁੰਮ ਧਾਮ ਜਾਂਦੀ ਹੈ।
ਹੁਣ ਨੀ,
ਹਾਂ,
ਹੁਣ ਟਾਈਮ ਨਹੀਂ ਬੇਬੇ, ਟਾਈਮ ਮਾੜਾ ਹੈ।
ਮੈਂ ਕਿਹਾ ਕਿੱਥੋਂ ਅਸੀਂ ਸਾਡੇ ਉੱਥੇ ਖੇਡਦੀਆਂ, ਬਾਹਰੋਂ ਲਿਆਂਦਾ ਫੂਸ ਫਰਾਲ, ਵਿੱਚੋਂ ਨਿਕਲਿਆ ਸਦਾ ਕਰਿਆੜ ਹੈਂ, ਸਦੇ ਕਰਿਆੜ ਨੇ ਭੰਨੀ ਹਵੇਲੀ, ਵਿੱਚੋਂ ਨਿਕਲਿਆ ਰੋਸ਼ਨ ਤੇਲੀ, ਰੋਸ਼ਨ ਤੇਲੀ ਨੇ ਪੀੜੀ ਕਹਾਣੀ, ਵਿੱਚੋਂ ਨਿਕਲੀ ਚੰਦ ਕੁਰ ਦਿਖਾਣੀ, ਚੰਦ ਕੁਰ ਦਿਖਾਣੀ ਨੇ ਘੜਿਆ ਘੋਟਾ, ਵਿੱਚੋਂ ਨਿਕਲਿਆ ਬੂਰਾ ਝੋਟਾ, ਬੂਰੇ ਝੋਟੇ ਨੇ ਖਾਧੀ ਧਾਮਣ, ਵਿੱਚੋਂ ਨਿਕਲਿਆ ਮਿੱਠੂ ਬਾਹਮਣ, ਮਿੱਠੂ ਬਾਹਮਣ ਨੇ ਖੋਲੀ ਪੱਤਰੀ, ਵਿੱਚੋਂ ਨਿਕਲੀ ਡੱਬੀ ਬੱਕਰੀ, ਡੱਬੀ ਬੱਕਰੀ ਨੇ ਕੀਤਾ ਕੂੜਾ, ਵਿੱਚੋਂ ਨਿਕਲਿਆ ਜਗਤਾ ਚੂੜਾ, ਜਗਤੇ ਚੂੜੇ ਨੇ ਮਚਾਈ ਦੁਹਾਈ, ਵਿੱਚੋਂ ਨਿਕਲਿਆ ਡੂੰਗਰ ਨਾਈ, ਡੂੰਗਰ ਨਾਈ ਨੇ ਮੁੰਨਿਆ ਸਿਰ, ਵਿੱਚੋਂ ਨਿਕਲਿਆ ਕਰਮ ਚੋਰ, ਕਰਮ ਚੋਰ ਨੇ ਭੁੰਨੇ ਦਾਣੇ, ਅੱਧੇ ਅੰਨੇ ਅੱਧੇ ਕਾਣੇ।
ਇਹ ਬੇਬੇ ਤਾਂ ਬਾਹਲਾ ਕੁਝ ਜਾਣਦੀ ਹੈ।
ਕਿਉਂ ਵਧੀਆ ਨਾ?
ਕਿਉਂ?